ਜੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਨਾਪ ਦੱਸਦੇ ਹਾਂ ਪਹਿਲਾਂ ਵੀ ਕਿੰਨੇ ਨਾਪ ਦਾ ਸੂਟ ਕੱਟਣਾ ਹੈ। ਕਮੀਜ਼ ਲੰਬਾਈ 38.5, ਘੇਰ 18, ਛਾਤੀ ਆਪਣੀ 16.5 ਤੇ ਕਮਰ 14, ਹਿੱਪ 18.5। ਇਸ ਨਾਪ ਦਾ ਆਪਾਂ ਸੂਟ ਕਟਿੰਗ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਕੱਟਾਂਗੇ ਆਪਾਂ ਬਾਂਹ ਲੰਬਾਈ। ਬਾਂਹ ਲੰਬਾਈ ਹੈਗੀ ਜੀ ਆਪਣੀ 15 ਇੰਚ ਤੇ ਆਪਾਂ ਨੇ ਲੈਣਾ 2 ਇੰਚ ਵੱਧ ਤੇ 17, ਤੇ ਇਧਰੋਂ ਵੀ ਆਪਾਂ ਨੇ 17 ਇੰਚ ਲੈ ਲਿਆ, 2 ਇੰਚ ਵੱਧ ਬਾਂਹ ਲੰਬਾਈ 'ਚ।
17।
ਤੇ ਬਾਂਹ ਮੂਹਰੀ ਹੈ ਜੀ ਆਪਣੀ ਕਿੰਨੀ ਆ ਗਈ?
ਦੇਖਿਓ ਕਿੰਨਾ।
ਬਾਂਹ ਮੂਹਰੀ 5 ਤੇ 1.5 ਇੰਚ ਆਪਾਂ ਨੇ ਵੱਧ ਲੈਣਾ ਹੈ। 6.5 ਇੰਚ ਤੇ ਨਿਸ਼ਾਨ ਲੱਗ ਗਿਆ ਜੀ। ਇੱਥੋਂ ਆਪਾਂ ਨੇ 1.5 ਇੰਚ ਲੈਣਾ ਤੇ ਆਹ ਫੋਲਡ ਕਰਨ ਵਾਸਤੇ ਨਿਸ਼ਾਨ ਲਾਇਆ ਜੀ। ਇੱਥੋਂ ਆਪਾਂ ਲਾ ਲਿਆ 3 ਇੰਚ ਤੇ ਇਧਰੋਂ ਵੀ 3 ਇੰਚ। ਇਹ ਨਿਸ਼ਾਨ ਜੀ ਇਹਦੇ ਨਾਲ ਮਿਲਾ ਕੇ ਮੋਢਾ ਆਪਣਾ 7 ਇੰਚ, 7 ਤੇ ਨਿਸ਼ਾਨ ਲੱਗ ਗਿਆ ਜੀ। ਇੱਥੋਂ ਲਾ ਲਿਆ ਜੀ ਆਪਾਂ 3.5 ਤੇ, ਤੇ ਇਧਰੋਂ ਵੀ 3.5 ਤੇ, ਤੇ ਇਹਨੂੰ ਇਹਦੇ ਨਾਲ ਮਿਲਾ ਕੇ ਨਿਸ਼ਾਨ ਨੂੰ ਇਹ ਤੇ ਪਾਉਣੀ ਹੈ ਜੀ ਆਪਾਂ ਨੇ ਗਲਾਈ। ਤੇ ਆ ਇਸ ਤਰੀਕੇ ਨਾਲ ਆਪਾਂ ਗਲਾਈ ਪਾਉਂਦੇ ਹਾਂ ਜੀ। ਇਹ ਆ ਗਈ ਆਪਣੀ ਮੋਢੇ ਦੀ ਕਾਟ ਤੇ ਆਹ ਆ ਗਈ ਆਪਣੀ ਜੀ ਸਾਈਡ ਵਾਲੀ। ਇਹ ਹੋ ਗਈ ਜੀ ਆਪਣੀ ਬਾਂਹ ਦੀ ਕਾਟਿੰਗ। ਹਾਂਜੀ, ਆਹ ਹੋ ਗਈਆਂ ਆਪਣੀਆਂ ਬਾਹਾਂ। ਤੇ ਹੁਣ ਆ ਗਈ ਜੀ ਆਪਣੀ ਪੌਣੇ ਇੰਚ ਦੀ ਕਾਟ। ਇੱਥੋਂ ਆ ਗਈ ਜੀ ਆਪਣੀ ਪੌਣੇ ਇੰਚ ਦੀ। ਤੇ ਆਹ ਆਪਾਂ ਦੋ ਪੀਸਾਂ ਦੀ ਉੱਪਰਲਿਆਂ ਦੀ ਪਾਉਣੀ ਹੈ ਜੀ।
ਜਿਹੜੀ ਪੌਣੇ ਵਾਲੀ ਆਉਂਦੀ ਹੈ ਹਨਾ, ਦੋ
ਹਾਂ, ਇਹ ਪੌਣੇ। ਆਹ ਹੋ ਗਈ ਜੀ ਆਪਣੀ ਬਾਹਾਂ ਦੀ ਕਟਿੰਗ। ਹੁਣ ਆਪਾਂ ਜੀ ਕਮੀਜ਼ ਦਾ ਲਾਉਣੀ ਆ। ਕਮੀਜ਼ ਦੀ ਲੰਬਾਈ ਹੈ ਜੀ ਆਪਣੀ 37.5 ਤੇ ਘੇਰ 18, ਹਿੱਪ 18.5।
ਲੰਬਾਈ ਰੱਖਣੀ ਹੈ ਫਿਰ ਆਪਣੇ ਸਾਢੇ ਬਿਆਲੀ।
ਹਾਂਜੀ, ਇਹ ਆਪਾਂ 3 ਇੰਚ ਘੇਰ ਦੇ ਵਿੱਚ ਜੀ ਆਪਾਂ ਲੈਣਾ 3 ਇੰਚ ਵੱਧ। ਇਸ ਲੋਟ ਤਾਂ ਆਉਂਦਾ ਨਹੀਂ, ਦੂਜੇ ਲੋਟ ਲੈਣਾ ਪਊ।
ਹਾਂ, ਆਹ
ਇਸ ਤੋਂ ਐਂ ਮੋੜ ਲਾਂਗੇ ਦੋਨੋਂ ਪੱਲੇ।
ਹਾਂ, ਜਦੋਂ ਸਹੀ ਗੱਲ ਆ, ਇਸ ਲੋਟ ਤੇ ਨਹੀਂ ਘੇਰਾ ਆਉਂਦਾ, ਫੇਰ ਕਿਵੇਂ ਲੈਣਾ ਪੈਂਦਾ ਫਿਰ?
ਫੇਰ ਆਪਾਂ ਐਂ ਲਾਉਣਾ। ਜੇ ਕਈ ਵਾਰ ਹੁਣ ਆਪਣਾ ਘੇਰ 17 ਹੁੰਦਾ ਤਾਂ ਆਪਣਾ ਇਸੇ ਪਨੇ ਲੋਟ ਕੱਪੜਾ ਲੈ ਲਾਂਦੇ। ਹੁਣ ਆਪਣਾ ਆਊਗਾ ਜੀ ਇਸ ਲੋਟ ਹੀ, ਨਾਲੋਂ ਲਾਹਾਂਗੇ।
ਹੁਣ ਆਪਾਂ ਕਿਵੇਂ
18.5 ਆਉਂਦਾ ਨਹੀਂ ਹੈਗਾ ਇਸ ਲੋਟ।
ਉਹਦੇ ਨਾਲ ਜੋੜ ਜੂੜ ਪਾਵਾਂਗੇ ਵੀ?
ਨਾ, ਇਹਨੂੰ ਡਬਲ ਲੈ ਲਾਂਗੇ।
ਡਬਲ।
ਜਿਵੇਂ ਹੁਣ ਆਪਣਾ ਘੇਰ ਹੈਗਾ ਦੇਖੋ, 18.5 ਹਿੱਪ ਹੈਗੀ ਤੇ 18 ਇੰਚ ਘੇਰ ਹੈ। ਆਪਾਂ 3 ਇੰਚ ਘੇਰ ਦੇ ਵਿੱਚ ਵੱਧ ਲੈਣਾ। ਇਸ ਲੋਟ ਬਣੇ ਲੋਟ ਆਉਂਦਾ ਨਹੀਂ, ਆਪਾਂ ਹੁਣ ਲੈਣਾ ਇਸ ਲੋਟ ਕੱਪੜਾ ਡਬਲ। ਤੇ ਹੁਣ ਲੰਬਾਈ ਹੈ ਜੀ ਆਪਣੇ 38.5, 4 ਇੰਚ ਵੱਧ ਲੈਣਾ। ਹਾਂਜੀ, ਹੁਣ ਆਪਣਾ ਕਮੀਜ਼ ਲੰਬਾਈ 38.5, ਆਪਾਂ ਨੇ 42.5 ਲਾ ਲਿਆ, 4 ਇੰਚ ਵੱਧ। ਘੇਰ ਦੇ ਵਿੱਚ ਆਪਾਂ 3 ਇੰਚ ਵੱਧ ਲੈਣਾ ਤੇ ਲੰਬਾਈ ਦੇ ਵਿੱਚ 4 ਇੰਚ ਵੱਧ ਲੈਣਾ। ਹੁਣ ਆਪਾਂ ਨੇ ਇੱਥੋਂ ਕਮੀਜ਼ ਦੀ ਲੰਬਾਈ ਲਾ ਲਈ, ਇਹ ਆਪਾਂ ਨੇ 42.5 ਇੰਚ ਲਾ ਲਿਆ ਕੱਪੜਾ। ਤੇ ਹੁਣ ਆਪਾਂ ਲੈਣਾ ਜੀ ਘੇਰ। ਆਹ ਹੁਣ ਘੇਰ ਸਮਝ ਲਓ, ਘੇਰ ਆਪਣਾ 3 ਇੰਚ ਵੱਧ ਲੈਣਾ। ਕਿ ਹਿੱਪ ਆਪਣੀ 18.5 ਹੈ ਤੇ ਘੇਰ ਆਪਣਾ ਹੈਗਾ ਜੀ 18 ਇੰਚ। ਤੇ ਹੁਣ ਆਪਾਂ ਹਿੱਪ ਦੇ ਹਿਸਾਬ ਨਾਲ, ਜਿਹੜੇ ਆਪਣਾ ਵੀ ਘੇਰ ਵੱਧਦਾ ਤਾਂ ਘੇਰ ਦੇ ਹਿਸਾਬ ਨਾਲ, ਜੇ ਹਿੱਪ ਵੱਧਦਾ ਤਾਂ ਉਹਦੇ ਹਿਸਾਬ ਨਾਲ ਆਪਾਂ 3 ਇੰਚ ਵੱਧ ਲੈਣਾ ਜੀ। ਹੁਣ ਘੇਰ ਆਪਣੀ ਹਿੱਪ 18.5 ਹੈਗੀ, ਹੁਣ ਆਪਾਂ 3 ਇੰਚ ਵੱਧ ਘੇਰ ਲੈਣਾ ਜੀ। ਤੇ ਆ ਗਿਆ 18.5, ਇੱਥੇ ਆ ਗਿਆ 18.5 ਘੇਰ ਆ ਗਿਆ।
ਅੱਛਾ ਠੀਕ ਹੈ, ਐਸ ਲੋਟ ਕੱਟ ਲਿਆ ਵੀ ਹੁਣ ਪੂਰਾ ਘੇਰਾ ਆ ਜੂਗਾ।
ਹਾਂ, 21.5 ਇੰਚ ਲੈਣਾ ਜੀ ਆਪਾਂ ਨੇ, 3 ਇੰਚ ਵੱਧ। ਹਾਂਜੀ, ਇਹ ਆਪਾਂ ਲਾ ਲਿਆ ਕਮੀਜ਼ ਦਾ ਘੇਰ ਜੀ। ਹਾਂਜੀ, ਤੀਰਾ ਆਪਣਾ 12 ਇੰਚ ਤੇ ਆਪਾਂ ਨਿਸ਼ਾਨ ਲਾਉਣਾ ਜੀ 6 ਇੰਚ ਤੇ। ਤੇ ਆਹ ਆਪਣਾ ਤੀਰੇ ਦਾ ਨਿਸ਼ਾਨ ਲੱਗ ਗਿਆ, ਆਹ ਲੱਗ ਗਿਆ ਜੀ ਮੋਢੇ ਦਾ 7। ਤੇ ਇੱਥੋਂ ਵੀ ਆਪਾਂ ਨੇ ਜੀ 6 ਇੰਚ ਲਾਉਣਾ। ਤੇ ਆਪਾਂ ਇਹਦਾ ਬਣਾਉਣਾ ਜੀ ਬਾਕਸ। ਤੇ ਇਧਰੋਂ ਵੀ ਆਪਾਂ 7 ਤੇ ਨਿਸ਼ਾਨ ਲਾ ਕੇ ਤੇ ਆਹ ਆਪਣਾ ਬਣ ਗਿਆ ਜੀ ਬਾਕਸ। ਇਹ ਹੋ ਗਏ ਜੀ ਆਪਣੇ ਮੋਢੇ। ਹੁਣ ਛਾਤੀ ਹੈ ਜੀ ਆਪਣੀ 16.5 ਇੰਚ ਤੇ। ਤੇ ਛਾਤੀ 16.5 ਜੀ ਆਪਾਂ ਲਾਵਾਂਗੇ 8.25 ਤੇ। ਹਾਂਜੀ, ਆਹ ਹੋ ਗਿਆ 8.25 ਤੇ ਨਿਸ਼ਾਨ ਜੀ। ਇੱਥੋਂ ਲਾਉਣਾ ਆਪਾਂ ਨੇ 1.5 ਇੰਚ ਤੇ, ਤੇ ਇਧਰੋਂ ਲਾਉਣਾ ਜੀ 1 ਤੇ। ਤੇ ਹਾਂਜੀ, ਆਹ ਤਾਂ ਪਾਉਣੇ ਜੀ ਆਪਾਂ ਮੂਹਰਲੇ ਪੀਸ ਦੀ ਗਲਾਈ ਹੋ ਗਈ। ਤੇ ਆਹ ਪਾਉਣੀ ਆ ਜੀ ਆਪਾਂ ਨੇ ਚਾਰੇ ਪੀਸਾਂ ਦੀ, ਵਿੱਚ ਹੀ ਪੀਸ ਲੈਣੇ ਜੀ। ਹਾਂਜੀ, ਆਹ ਆਪਾਂ ਲਾਉਣੇ ਪਲੇਟਾਂ ਥੱਲੇ ਕੱਪੜਾ।
ਤੇ ਜਿਹੜੀ ਆਪਣੀ ਜੀ ਆ ਮੂਰਲੀ ਕਾਟ ਹੈ, ਇਹ ਪਊਗੀ ਆਪਣੇ ਦੋ ਪੀਸਾਂ ਦੀ ਮੂਰਲਿਆਂ ਦੀ। ਤੇ ਹੁਣ ਆਪਾਂ ਪਲੇਟਾਂ ਤੇ ਨਿਸ਼ਾਨ ਲਾਉਣਾ ਜੀ। ਪਲੇਟਾਂ ਕਿੰਨੇ ਤੇ?
9.5।
ਪਲੇਟਾਂ ਜੀ 9.5 ਤੇ ਆਪਾਂ ਲਾਉਣਾ 10 ਇੰਚ ਤੇ ਨਿਸ਼ਾਨ ਜੀ। ਇੱਕ ਮਿੰਟ ਆਪਾਂ ਪੈਨ ਤੇ ਇੱਥੋਂ ਲਾਉਣਾ ਜੀ ਆਪਾਂ 3 ਇੰਚ ਤੇ,
3.5 ਤੇ।
3.5 ਤੇ ਲਾਉਣਾ ਆਪਾਂ ਭਾਰੀ ਨਾਪ ਤੇ। ਇਹ ਆਪਾਂ 16.5 ਛਾਤੀ ਹੈ, ਉਹ ਤੇ ਲਾਵਾਂਗੇ 3 ਇੰਚ ਤੇ ਪਲੇਟਾਂ ਦਾ।
ਭਾਰੀ ਤੇ 3.5 ਤੇ ਲਾਉਣਾ।
ਹਾਂ, ਭਾਰੀ ਤੇ 3.5 ਤੇ। ਇੱਥੋਂ ਜੀ ਆਪਾਂ 6.5 ਇੰਚ ਤੇ ਇੱਥੋਂ ਵੀ ਆਪਾਂ 3.5 ਤੇ ਲਾਉਣਾ ਆ, 3 ਤੇ ਲਾਉਣਾ ਜੀ, ਸੌਰੀ, 3.5 ਕਰੀਏ ਜੀ। ਆ ਗਏ ਜੀ ਆਪਾਂ ਇਹਦੇ ਨਾਲ। ਤੇ ਇੱਥੋਂ ਲਾਉਣਾ ਜੀ ਆਪਾਂ 2 ਇੰਚ ਤੇ, ਤੇ ਇਧਰੋਂ ਵੀ 2 ਤੇ ਜੀ। ਜਿਹੜਾ ਆਪਾਂ ਆਹ ਨਿਸ਼ਾਨ ਲਾਉਣਾ 2 ਤੇ ਜੀ, ਜਿਹੜਾ ਕੋਨਾ ਹੈਗਾ ਇੱਥੇ ਮੋਢੇ ਦਾ ਆਪਾਂ ਬਾਕਸ ਬਣਾਇਆ ਸੀ, ਇਹਦੇ ਨਾਲ ਮਿਲਾਉਣਾ ਹੈ ਇਸ ਤਰੀਕੇ ਨਾਲ। ਇੱਥੋਂ 2 ਤੋਂ ਆ ਵੀ 2 ਆ ਜੀ, ਆ ਵੀ 2 ਹੋ ਗਿਆ, ਆ 2 ਹੋ ਗਿਆ। ਹੁਣ ਜਿਹੜਾ ਆਪਾਂ ਨੇ ਆਹ ਨਿਸ਼ਾਨ ਜੀ ਇੱਧਰ 6 ਇੰਚ ਤੇ ਲਾਵਾਂਗੇ ਜੀ ਆਪਾਂ। ਊਂ ਆਪਾਂ 6.5 ਤੇ ਲਾਉਣਾ ਜੀ, ਇਹ ਆਪਣੇ ਛਾਤੀ ਘੱਟ ਕਰਕੇ 6 ਇੰਚ ਤੇ ਲੱਗੂ। ਤੇ ਆਪਣੇ ਬੱਖੀ ਵਾਲੀ ਸਾਈਡ ਵਾਲੀ ਸਿਲਾਈ ਕਿੰਨੀ ਹੈ?
13।
13। ਹਾਂਜੀ, ਜਿਹੜੀ ਆਪਣੀ ਸਾਈਡ ਵਾਲੀ ਨਿਸ਼ਾਨੀ ਹੈ 13 ਤੇ, ਆਪਾਂ ਲਾਵਾਂਗੇ 14 ਤੇ, 1 ਇੰਚ ਵੱਧ ਲਾਉਣਾ ਜੀ। ਇੱਥੇ ਲਾ ਦਾਂਗੇ ਆਪਾਂ ਕੱਟ, ਇਹ 1 ਇੰਚ ਵੱਧ ਲਾਉਣਾ। ਤੇ ਆਹ ਲਾਉਣੀ ਆਪਾਂ ਜਿਹੜੇ 6 ਇੰਚ ਤੇ ਨਿਸ਼ਾਨੀ ਲਾਈ ਹੈ ਉਹ ਤੇ ਕੱਟ ਲਏ। ਆਹ ਹੋ ਗਈਆਂ ਜੀ ਆਪਣੀਆਂ ਪਲੇਟਾਂ।
3।
ਹਾਂਜੀ, ਆਹ ਹੋ ਗਈ ਆਪਣੇ ਪਿਛਲੇ ਪਾਸੇ ਲਾਤੀਆਂ। ਹੁਣ ਆਪਾਂ ਆ ਗਿਆ ਪਿਛਲੇ ਪੀਸ ਦੇ ਨਿਸ਼ਾਨੇ।
ਇਹਦੇ ਤੇ ਲਾ।
ਹਾਂਜੀ, ਆਹ ਹੋ ਗਈਆਂ ਆਪਣੀਆਂ ਪਿਛਲੇ ਪੀਸ ਦੀਆਂ ਪਲੇਟਾਂ। ਹੁਣ ਆਪਾਂ ਗਲੇ ਦੀ ਕਟਿੰਗ ਕਰਨੀ ਹੈ। ਤੇ ਹਾਂਜੀ, ਗਲਾ ਆਪਾਂ ਇੱਥੋਂ ਲੈਣਾ 2 ਇੰਚ, 2 ਤੇ ਲੰਬਾਈ ਆਪਾਂ ਜਿੰਨਾ ਜੀ ਨਾਪ ਲਿਖਿਆ ਉਨਾ ਲਾਉਣਾ। ਪਿਛਲਾ ਗਲਾ ਆਪਣਾ 4 ਲਿਖਿਆ ਜੀ, ਆਪਾਂ 4.5 ਤੇ ਲਾਵਾਂਗੇ। ਅੱਧਾ ਇੰਚ ਆਪਣਾ ਸਿਲਾਈ ਦਾ, ਇੱਥੇ 4.5 ਤੇ ਜੀ। ਇੱਥੋਂ ਆਪਾਂ 2 ਲਿਆ, ਇੱਥੋਂ ਆਪਾਂ 2.5 ਤੇ ਲਾਉਣਾ। ਤੇ ਇੱਧਰੋਂ ਇਹਦੇ ਨਾਲ ਮਿਲਾ ਕੇ ਆਪਾਂ ਜੀ ਇੱਥੋਂ ਪਾਉਣੀ ਹੈ ਗਲਾਈ ਇਸ ਤਰੀਕੇ ਨਾਲ। ਆਹ ਹੋ ਗਿਆ ਜੀ ਆਪਣੇ ਪਿਛਲੇ ਕਮੀਜ਼ ਦਾ, ਪਿਛਲੇ ਉਸ ਦਾ ਪੀਸ ਦਾ ਗਲਾ। ਆਹ ਹੋ ਗਈਆਂ ਜੀ ਬਾਹਾਂ। ਸਲਵਾਰ ਦੀ ਕਟਿੰਗ ਪਾਵਾਂਗੇ ਜੀ ਅਗਲੀ ਵੀਡੀਓ 'ਚ। Bye bye.